ਹੇ ਰੋਹੀ ਤੋਂ ਆਪਟੀਕਲ ਨਾ ਟੈਲੀਗ੍ਰਾਮ ਮੇਰਾ ਸਦਰ ਬਜ਼ਾਰ ਦੇ ਵਿੱਚ ਕਵਾੜੀ ਵਾਲੀ ਗਲੀ ਵਿੱਚ ਭਈ ਸਵੇਰੇ ਮੈਂ ਆ ਕੇ ਸ਼ਟਰ ਖੋਲਿਆ ਵਾ ਜਦੋਂ ਮੈਂ ਸ਼ਟਰ ਚੁਕਿਆ ਵਾ ਤੇ ਖੋਲਿਆ ਵਾ ਤੇ ਪਹਿਲਾਂ ਛੋਇਆ ਹੋਇਆ ਸੀ ਜੀ ਸ਼ਟਰ ਤੇ ਮੈਨੂੰ ਲੱਗਿਆ ਕਿ ਕੋਈ ਗੜਬੜ ਹੋਈ ਹੈ ਜਦੋਂ ਮੈਂ ਤਾਲੇ ਖੋਲ ਕੇ ਦੇਖਿਆ ਤੇ ਅੰਦਰ ਮੋਬਾਈਲ ਕੋਈ ਨਹੀਂ ਸੀ ਹੈਗਾ ਤੇ ਇਹ ਕੰਮ ਹੋਇਆ ਵਾ 5 ਵਜੇ ਦੇ ਏੜ-ਗੇੜ ਵਿੱਚ ਤੇ ਮੇਰਾ ਨੁਕਸਾਨ ਬੜਾ ਮੇਰਾ ਭਾਜੀ 25 ਤੋਂ 30 ਲੱਖ ਦੇ ਵਿੱਚ ਨੁਕਸਾਨ ਹੋਇਆ ਵਾ ਮੇਰੇ ਮੋਬਾਈਲ ੱਡੇ ਛੱਟ ਗਏ ਤੇ ਮੋਬਾਈਲ ਵਿੱਚੋਂ ਕੱਢ ਕੇ ਸਾਰੇ ਲੈ ਗਏ ਤੇ ਬਾਕੀ ਉਹਨਾਂ ਦੀ ਸੀਸੀਟੀਵੀ ਵਿੱਚ ਆ ਗਿਆ ਸੀਸੀਟੀਵੀ ਵਿੱਚ ਆ ਗਿਆ ਉਹਨਾਂ ਦੀ ਵੀਡੀਓ ਅਸੀਂ ਕੱਢ ਦਾਂਗੇ ਤੁਹਾਨੂੰ ਤੁਹਾਨੂੰ ਕੀ ਪਤਾ ਲੱਗਿਆ ਸੇਰੇ ਭਈਆ ਜਦੋਂ ਛੜਰ ਚੁੱਕਿਆ ਤੇ ਅੰਦਰ ਮੋਬਾਈਲ ਕੋਈ ਨਹੀਂ ਸੀਗਾ ਤੇ ਜਦੋਂ ਚੈੱਕ ਕੀਤਾ ਆਈ ਵੀਰ ਛੜਰ ਖਿੱਚ ਕੇ ਦੇ ਵਿੱਚੋਂ ਇੱਕ ਬੰਦੇ ਨਾਲ ਨੇ ਚੋੜਿਆ ਕੈਸ਼ ਨਹੀਂ ਸੀਗਾ ਕੈਸ਼ ਨਾ ਬਚਿਆ ਇਹ ਨਹੀਂ ਚੋਰੀ ਹੋਈ ਹੈ ਚੋਰੀ ਭਈ ਐਸਟੀਮੇਟ 25 ਤੋਂ 30 ਲੱਖ ਦੇ ਵਿੱਚ ਵੀ ਹੈ ਮੰਗ ਕਰਦੇ ਵਾਕੇ ਨੂੰ ਅਸੀਂ ਨੰਬਰ 3 ਇਸ ਕਰਾਂਗੇ ਜਿਹੜੇ ਉਹ ਹੈਗੇ ਲਿਖਾਂਗੇ ਆਈ ਐਮ ਇ ਫਿਰ ਬਤਲ ਮੰਗ ਕਰਦੇ ਆ ਨੂੰ ਪੁਲਿਸ ਅਧਿਕਾਰੀ ਕੋਈ ਆਟੇ ਕੋ ਪੁਲਿਸ ਵਾਲੇ ਸਵੇਰੇ ਇੱਕ ਬੰਦਾ ਉਹਨਾਂ ਨੇ ਭੇਜਿਆ ਵਾ ਦੇਖ ਕੇ ਚਲ ਗਿਆ ਵਾ ਕੋਈ ਕਾਰਵਾਈ ਨਹੀਂ ਲੈ ਹੋਈ ਕੋਈ ਸਾਡੇ ਦੂਰੀ ਤੇ ਚੌਂਕੀ ਕੋਈ ਫਿੰਗਰਪ੍ਰਿੰਟ ਨਹੀਂ ਲੈ ਆਇਆ ਕੋਈ ਪੰਜ ਮਿੰਟ ਖੁਦਾ ਨਹੀਂ ਲੈ ਆਇਆ ਸੁਮਨ ਹਵਾਲਾ ਕੀ ਬੰਦਾ ਰੰਗ ਪਤਾ ਲੱਗ ਸਕੇ ਇਹੀ ਬੜੇ ਪਰੇਸ਼ਾਨ ਆ ਹਾਂ ਨੇ ਸਾਬ ਦੇਤਾ ਜੇ 100 ਕਾਈ ਦੀ ਦੂਰੀ ਦੇ ਉੱਪਰ ਪੁਲਿਸ ਸਟੇਸ਼ਨ ਹੈ ਸਾਡੇ ਬਿਲਕੁਲ ਨੇੜੇ ਪੁਲਿਸ ਸਟੇਸ਼ਨ ਹੈ ਕੋਈ ਦੂਰ ਨਹੀਂ ਹੈਗਾ ਬੰਦੇ ਕਿੱਥੇ ਨਹੀਂ ਚਲਾਉਣ ਦੇ ਹਾਂ ਜੀ ਸਰ ਲੜਕੇ ਆ ਕੋਈ 20 22 ਸਾਲ ਦੇ ਇੰਨੀ ਉਮਰ ਦੇ ਵਿੱਚ ਹੈਗੇ ਆ ਉਹਨਾਂ ਦੇ ਪਰ ਪੰਜ ਬੰਦੇ ਇੱਕ ਅੰਦਰ ਵੜਿਆ ਚਾਰ ਬਾਰ ਸੀ ਸ਼ਹਿਰ ਵਿੱਚ ਜੇ ਮੈਂ ਕਹਿ ਸਕਦਾ ਪੇ ਅੱਜ ਜੰਗਲ ਦਾ ਰਾਜ ਹੈ ਇੱਥੇ ਪ੍ਰਸ਼ਾਸਨ ਨਾਂ ਦੀ ਕੋਈ ਚੀਜ਼ ਨਹੀਂ ਹੈਗੀ ਗੁਰਦਾਸਪੁਰ ਸ਼ਹਿਰ ਦੇ ਵਿੱਚ ਸਵੇਰੇ ਮੋਟਰਸਾਈਕਲ ਚੋਰੀ ਹੋ ਜਾਂਦੇ ਨੇ ਬਾਜ਼ਾਰ ਦੇ ਵਿੱਚ ਸਨੇਚਿੰਗ ਹੋ ਜਾਂਦੀ ਹੈ ਚੌਂਕਾਂ ਦੇ ਵਿੱਚ ਪਰਸ ਖੋਏ ਜਾਂਦੇ ਨੇ ਘਰ ਦੇ ਦਰਵਾਜ਼ਿਆਂ ਦੇ ਅੱਗੇ ਵਾਲੀਆਂ ਖੋਲੀਆਂ ਜਾਂਦੀਆਂ ਨੇ ਮੈਂ ਪੁੱਛਣਾ ਚਾਹੁੰਦਾ ਪ੍ਰਸ਼ਾਸਨ ਨੂੰ ਕਿ ਗੁਰਦਾਸਪੁਰ ਸ਼ਹਿਰ ਦੇ ਨਾਗ ਪ੍ਰਸ਼ਾਸਨ ਦਾ ਦੀ ਕੋਈ ਚੀਜ਼ ਹੈਗੀ ਕਿ ਨਹੀਂ ਹੈਗੀ ਐਸਐਸਪੀ ਸਾਹਿਬ ਨੇ 8 ਤੋਂ 8 ਡਿਊਟੀ ਲਾਈ ਆ ਪੀਸੀਆਰ ਵਾਲਿਆਂ ਦੀ ਇਹ ਜ਼ਿੰਮੇਵਾਰੀ 8 ਤੋਂ 8 ਪੀਸੀਆਰ ਨੂੰ ਜਵਾਬ ਦੇਣ ਕਿ 8 ਤੋਂ 8 ਕੀ ਕਰਦੇ ਨੇ ਕਿੱਥੇ ਬੈਂਦੇ ਨੇ ਕਿੱਥੇ ਸੌਂਦੇ ਨੇ ਕਿਉਂਕਿ ਇਹ ਉਹਨਾਂ ਦੇ ਟਾਈਮ ਵਿੱਚ ਚੋਰੀ ਹੋਈ ਹੈ 5 ਵਜੇ ਦੁਕਾਨ ਤੇ ਚੋਰੀ ਹੋਣਾ ਜਦੋਂ ਕਿ ਆਮ ਗਰਮੀਆਂ ਦਿਨ ਦਿਨ ਚੜ ਜਾਂਦਾ ਤੇ ਪੀਸੀ ਅਗਲੇ 5 ਵਜੇ ਕਿੱਥੇ ਸੌਂਦੇ ਸੁੱਤੇ ਦੇਹੀ ਮੈਂ ਐਸਐਸਬੀ ਸਾਹ ਤੋਂ ਮੰਗ ਕਰਦਾ ਕਿ ਇਹ ਚੋਰੀ ਨੂੰ ਸੀਰੀਅਸਲੀ ਲਿਆ ਜਾਵੇ ਇਹਨੂੰ ਜਲਦੀ ਤੋਂ ਜਲਦੀ ਟ੍ਰੇਸ ਕੀਤਾ ਜਾਵੇ ਹੋਰ ਨਾ ਹੋਵੇ ਕਿ ਪਿਛਲੀਆਂ ਚੋਰੀਆਂ ਨੂੰ ਵੀ ਹੀ ਫੇਸ ਕਰਨ ਵਾਸਤੇ ਸਾਨੂੰ ਕੋਈ ਐਸਾ ਸਟੈਪ ਚੁਕਣਾ ਪੈ ਜਾ ਵਪਾਰ ਮੰਡਲ ਨੂੰ ਸਾਨੂੰ ਧੜਨਾ ਪਿਆ ਤੇ ਤੜਨਾ ਵੀ ਦਿਾਂਗੇ ਜੇ ਸਾਨੂੰ ਸ਼ਹਿਰ ਬੰਦ ਕਰਨਾ ਪਿਆ ਆਪਣੇ ਇਨਸਾਫ ਲਈ ਤੇ ਸ਼ਹਿਰ ਬੰਦ ਵੀ ਕਰਾਵਾਂਗਾ ਕਿਉਂਕਿ ਇਹ ਜਿਹੜੇ ਪੀਸੀਆਰ ਪ੍ਰਸ਼ਾਸਨ ਮੈਂ ਬਹੁਤ ਇਹ ਦਿੰਨਾਂ ਨੂੰ ਕਿ ਜਦੋਂ ਰਾਤ ਨੂੰ ਆਮ ਘਰਾਂ ਦਾ ਕੋਈ ਬੱਚਾ ਰਾਤ ਨੂੰ ਬਾਹਰ ਆ ਜਾਂਦਾ ਤਾਂ ਉਸ ਟਾਈਮ ਤੇ ਇਹਨਾਂ ਨੂੰ ਇੱਕ ਕ੍ਰਿਮੀਨਲ ਨਜ਼ਰ ਆਉਂਦੇ ਨੇ ਉਸ ਟਾਈਮ ਤੇ ਕ੍ਰਾਈਮ ਜ਼ਿਆਦਾ ਹੈ ਤੇ ਚੁੱਕ ਕੇ ਠਾਣੇ ਲਾਈਦੇ ਨੇ ਜਦੋਂ ਕਿ ਆ ਪੰਜ ਪੰਜ 6 6 ਬੰਦੇ ਆ ਕੇ ਦੁਕਾਨਾਂ ਦੇ ਸ਼ਟਰ ਤੋੜ ਕੇ ਅੰਦਰ ਵਰਜਨ ਦੇ ਚੋਰੀਆਂ ਕਰਦੇ ਨੇ ਉਸ ਵੇਲੇ ਪੀਸੀਆ ਕਿੱਥੇ ਹੁੰਦੀ ਹੈ ਮੈਂ ਪੁੱਛਣਾ ਚਾਹੁੰਦਾ ਹਾਂ ਐਸਐਸਪੀ ਸਾਹਿਬ ਨੂੰ ਇੱਕ ਗੁਰਦਾਸਪੁਰ ਸ਼ਹਿਰ ਅੱਜ ਅਮਨ ਅਮਾਨ ਬਿਲਕੁਲ ਖਤਮ ਹੋ ਚੁੱਕਾ ਦਿਨ ਰਾਤ ਲੋਕ ਆਪਣੇ ਆਪ ਨੂੰ ਅਸੁਰੱਖਿਤ ਮਹਿਸੂਸ ਕਰਦੇ ਪਏ ਨੇ ਔਰ ਮੈਂ ਮੰਗ ਕਰਦਾ ਇਕੋ ਹੀ ਤੇ ਜਲਦੀ ਤੋਂ ਜਲਦੀ ਇਸ ਨੂੰ ਟ੍ਰੇਸ ਕੀਤਾ ਜਾਵੇ ਨਹੀਂ ਤੇ ਅਸੀਂ ਥੋੜੀ دیر ਲਈ ਆਪਣਾ ਫੈਸਲਾ ਲੈ ਕੇ ਤੇ ਇਹ ਚੌਂਕ ਦੇ ਵਿੱਚ ਧਰਨਾ ਵੀ ਦਵਾਂਗੇ ਔਰ ਇਹ ਪ੍ਰਸ਼ਾਸਨ ਦੀ ਅੱਖਾਂ ਖਿਲਾਵਾਂਗੇ ਮੈਂ ਹੁਣੇ ਮੌਕੇ ਤੇ ਪਹੁੰਚਿਆ ਜੀ ਮੈਨੂੰ ਹੁਣੇ ਇਨਫੋਰਮੇਸ਼ਨ ਮਿਲੀ ਸੀ ਤੇ ਸੈਵ ਡਿਜ਼ਾਇਨ ਇਨਸੀਡੈਂਟ ਦੀ ਸਾਡੇ ਕੋਲ ਹੀ ਰਿਪੋਰਟ ਤੇ ਉੱਚ ਕਾਫੀ ਸਾਡੇ ਕੋਲ ਬਲੂ ਮਿਲੇ ਹੋਏ ਆਲਰੇਡੀ ਜਿੰਨਾ ਕੋਨਾ ਸਾਨੂੰ ਦੱਸਿਆ ਦੁਕਾਨਦਾਰ ਨੇ ਉਹ ਜਲਦੀ ਜਲਦੀ ਟਰੇਸ ਹੋ ਜਾਏਗਾ ਜੀ ਇਹ। ਇਹ ਦੁਕਾਨਦਾਰਾਂ ਨੇ ਸਰ ਇੱਕ ਏ ਚੇਤਾਵਨੀ ਵੀ ਕਹਿ ਦਿੱਤੀ ਹੈ ਕਿ ਦਿਖਦੀ ਦਿਖਦੀ ਦੇਖਦੀ ਹੈ ਕਿ ਜੇ ਨਾ ਟਰੇਸ ਹੋਇਆ ਤੇ ਧਰਨਾ ਲੱਗੇਗਾ ਤੇ ਬਾਜ਼ਾਰ ਜਿਹੜਾ ਇਹ ਬੰਦ ਹੋ ਜਾਏਗਾ। ਕੋਈ ਗੱਲ ਨਹੀਂ ਜੀ ਡੈਫੀਨੇਟਲੀ ਟਰੇਸ ਹੋ ਜਾਏਗਾ ਜੀ ਇਹੋ ਜੀ। ਨੋਬਤ ਨਹੀਂ ਆਏਗੀ ਜੀ ਕੋਈ ਵੀ।